ਗਊਸ਼ਾਲਾ ਸੁੱਖੇ ਮਾਜਰਾ ਵਿੱਚ ਖੜੇ ਹਾਂ। ਅ, ਹਲਕਾ ਵਿਧਾਇਕ ਦਿਨੇਸ਼ ਚੱਡਾ ਸਾਡੇ ਨਾਲ ਉਚੇਚੇ ਤੌਰ ਤੇ। ਐਮਐਲਏ ਸਾਹਿਬ, ਤੁਸੀਂ ਗਊਸ਼ਾਲਾ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਪ੍ਰਬੰਧਾਂ ਬਾਰੇ? ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਅ, ਪ੍ਰਬੰਧ ਕੀਤੇ ਜਾ ਰਹੇ ਤੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅ, ਅੱਜ ਸਾਡੇ ਸਤਿਕਾਰਯੋਗ ਐਮਪੀ ਸਾਹਿਬ ਉਸਤਾਦ malvindersinghkang ਜੀ ਔਰ ਸਾਡੀ ਸਾਰੀ ਟੀਮ, ਅਸੀਂ ਸੁੱਖੇ ਮਾਜਰਾ ਗਊਸ਼ਾਲਾ ਦੇ ਵਿੱਚ ਅਸੀਂ ਅੱਜ ਇਸ ਕਰਕੇ ਆਏ ਕਿਉਂਕਿ ਸਾਨੂੰ ਜਿਹੜੇ ਇੱਥੇ ਦੇ ਅ, ਸਾਡੇ ਸਰਪੰਚ ਸਾਹਿਬ ਹੈ ਔਰ ਜਿਹੜੀ ਜਿਹੜੀ ਇੱਥੇ ਦੀ ਗਊਸ਼ਾਲਾ ਦੀ ਟੀਮ ਹੈ, ਉਹਨਾਂ ਵੱਲੋਂ ਸਾਨੂੰ ਅ, ਇੱਕ ਸੁਨੇਹਾ ਮਿਲਿਆ ਸੀ ਕਿ ਕੁਛ ਜਿਹੜਾ ਇੱਥੇ ਚਾਰੇ ਦੇ ਵਿੱਚ, ਫੀਡ ਦੇ ਵਿੱਚ ਕਮੀ ਆ ਰਹੀ ਹੈ, ਕਿਉਂਕਿ ਸੈਂਕੜਿਆਂ ਦੀ ਗਿਣਤੀ 'ਚ ਚਾਰ ਸੌ ਦੇ ਕਰੀਬ ਇੱਥੇ ਪਸ਼ੂ ਨੇ, ਚਾਰ ਸੌ ਦੇ ਕਰੀਬ ਇੱਥੇ ਜੋ ਗਊ ਧਨ ਹੈ। ਸੋ ਇਸ ਕਰਕੇ ਇੱਦਾਂ ਦੀ ਕੋਈ ਵੀ ਕਮੀ ਨਾ ਆਵੇ, ਜਿਸ ਕਰਕੇ ਮੌਕੇ ਤੇ ਆ ਕੇ ਅਸੀਂ ਵੱਖ-ਵੱਖ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਸਾਰੇ ਜਿਹੜੇ ਬੰਦੋਬਸਤ ਹੈ ਉਹ ਆਪਾਂ ਤੁਰੰਤ ਕਰਨ ਲਈ ਕਿਹਾ। ਅ, ਔਰ ਕੱਲ੍ਹ ਤੱਕ, ਵੈਸੇ ਹੁਣ ਇੱਥੇ ਇਸ ਵੇਲੇ ਪਹਿਲਾਂ ਵੀ ਫੋਨ ਤੇ ਮੈਂ ਦਾਨੀ ਸੱਜਣਾ ਦੇ ਨਾਲ ਵੀ ਇਨ- ਅ, ਰਾਬਤੇ 'ਚ ਰਿਹਾ। ਸੋ ਬਾਕੀ ਆਪਣੇ ਤੌਰ ਤੇ ਵੀ ਬਹੁਤ ਸਾਰੇ ਜਿਹੜੇ ਲੋਕ ਹੈ ਉਹ ਇਸ ਗਊਸ਼ਾਲਾ ਸੇਵਾ ਕਰਦੇ ਆ। ਹੁਣ ਫਿ- ਫਿਲਹਾਲ ਇੱਥੇ ਜਿਹੜਾ ਇੱਕ ਦੋ ਦਿਨ ਦਾ ਹਲੇ ਜਿਹੜਾ ਚਾਰਾ ਹੈ ਉਹ ਇਸ ਵੇਲੇ ਇੱਥੇ ਮੌਜੂਦ ਹੈ, ਪਿਆ ਹੈ। ਕੱਲ੍ਹ ਤੱਕ ਅਸੀਂ ਇਸ ਗਊਸ਼ਾਲਾ ਦੇ ਵਿੱਚ ਹਰ ਹੀਲੇ ਜਿਹੜਾ ਮਹਿਕਮੇ ਵੱਲੋਂ ਜਿਹੜਾ ਹੋਰ ਚਾਰਾ ਹੈ ਉਹ ਵੀ ਪੁੱਜਦਾ ਕਰ ਦਾਂਗੇ ਤਾਂ ਕਿ ਚਾਰਾ ਇੱਥੇ ਖਤਮ ਨਾ ਹੋਵੇ। ਔਰ ਮੈਂ ਆਪਣੇ ਵੱਲੋਂ ਵੀ ਨਿੱਜੀ ਤੌਰ ਤੇ ਵੀ ਕੱਲ੍ਹ ਤੱਕ ਜਿਹੜਾ ਚਾਰਾ, ਅ, ਸਰਪੰਚ ਸਾਹਿਬ ਦੀ ਡਿਊਟੀ ਲਾਈ ਜਾਵੇ, ਇਹਨਾਂ ਦੇ ਨਾਲ ਆਪਾਂ ਇਹ ਪੇਮੈਂਟ ਕਰਕੇ ਕੱਲ੍ਹ ਤੱਕ ਚਾਰਾ ਖਰੀਦ ਕੇ ਆਪਣੇ ਤੌਰ ਤੇ ਵੀ ਇਸ ਇੱਕ ਗਊਸ਼ਾਲਾ ਦੇ ਵਿੱਚ ਮੈਂ ਕੱਲ੍ਹ ਤੱਕ ਜਿਹੜਾ ਉਹ ਪੁੱਜਦਾ ਕਰੂੰਗਾ। ਪਰ ਅਧਿਕਾਰੀਆਂ ਵਾਲਾ, ਮਹਿਕਮੇ ਵਾਲਾ ਵੀ ਜਿਹੜਾ ਚਾਰਾ ਇੱਥੇ ਪਹੁੰਚਦਾ ਪਹੁੰਚਦਾ ਕਰਾਂਗੇ। ਔਰ ਛੇਤੀ ਮੈਂ ਕੱਲ੍ਹ ਨੂੰ ਜਿਹੜੇ ਇਹਨਾਂ ਨੇ ਹੋਰ ਮਸਲੇ ਦੱਸੇ ਆ ਉਹਦੇ ਬਾਰੇ ਕੱਲ੍ਹ ਨੂੰ ਮੈਂ ਅਧਿਕਾਰੀਆਂ ਦੀ ਇੱਕ ਮੀਟਿੰਗ ਵੀ ਲਊਂਗਾ ਤਾਂ ਕਿ ਜਿਹੜੇ ਸੁਝਾਅ, ਜਿਹੜੇ ਮਸਲੇ ਅ, ਪੰਚਾਇਤ ਨੇ ਔਰ ਪ੍ਰਬੰਧਕਾਂ ਨੇ ਦੱਸੇ ਹੈ, ਅ, ਉਹ ਸੁਝਾਵਾਂ ਦੇ ਮੁਤਾਬਕ ਗਊਸ਼ਾਲਾ ਨੂੰ ਅੱਗੇ ਜਿਹੜਾ ਚਲਾਇਆ ਜਾ ਸਕੇ। ਔਰ ਨਾਲ ਹੀ ਮੈਂ ਵੱਖ-ਵੱਖ ਜਿਹੜੇ ਆਪਣੇ ਇਲਾਕੇ ਦੇ ਲੋਕ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਗਊਸ਼ਾਲਾ ਦੀ ਸੇਵਾ ਦੇ ਵਿੱਚ ਸਾਨੂੰ ਸਭ ਨੂੰ ਮਿਲ ਕੇ ਹਰ ਵੇਲੇ ਡਟੇ ਰਹਿਣਾ ਚਾਹੀਦਾ। ਜਿਹੜੇ ਸਰਕਾਰ ਵੱਲੋਂ ਪ੍ਰਬੰਧ ਹੈ ਉਹ ਵੀ ਆਪਾਂ ਕਰਾਉਣੇ ਆ, ਜਿਹੜੇ ਅਸੀਂ ਆਪਣੇ ਤੌਰ ਤੇ ਕਰ ਸਕਦੇ ਹਾਂ ਉਹ ਵੀ ਆਪਾਂ ਨਾਲ ਨਾਲ ਗਊਸ਼ਾਲਾ ਦੇ ਲਈ ਅ, ਕਰਦੇ ਰਹੀਏ। ਪਹਿਲਾਂ ਮੈਂ ਮੈਂ ਵੀ ਆਪਣੇ ਤੌਰ ਤੇ ਜਿਹੜਾ ਉਹ ਜੋ ਕਰ ਸਕਦਾ ਨਿੱਜੀ ਤੌਰ ਤੇ ਵੀ ਕਰ ਰਿਹਾ ਔਰ ਸਰਕਾਰ ਵਾਲਾ ਵੀ ਕੱਲ੍ਹ ਤੱਕ ਪੁੱਜਦਾ ਕਰਾਂਗੇ ਹਰ ਹਾਲ ਦੇ ਵਿੱਚ। ਜਿਹੜੀ ਕੁਛ ਸਾਡੇ ਮਜ਼ਦੂਰ ਹੈ, ਇਹਨਾਂ ਦੇ ਮਸਲੇ ਹੈ, ਜਿਹੜੇ ਇੱਥੇ ਸੇਵਾ ਕਰਦੇ ਹੈ, ਉਹ ਵੀ ਐਮਪੀ ਸਾਹਿਬ ਦੇ ਵੀ ਧਿਆਨ ਚ ਲਿਆਂਦੇ ਆ, ਇਹਨਾਂ ਨੇ ਵੀ ਅਫਸਰਾਂ ਨਾਲ ਗੱਲ ਕੀਤੀ ਹੈ, ਉਹ ਸਾਰੇ ਵੀ ਜਲਦੀ ਸੁਲਝਾਏ ਜਾਣਗੇ।
ਸੋ ਇਹ ਸੀ ਐਮਐਲਏ ਦਿਨੇਸ਼ ਚੱਡਾ ਜੀ, ਉਹਨਾਂ ਵੱਲੋਂ ਇਹ ਗੱਲ ਅ, ਸਪਸ਼ਟ ਕਰ ਦਿੱਤੀ ਕਿ ਜੋ ਗਊਸ਼ਾਲਾ ਵਿੱਚ ਜਿਹੜੀਆਂ ਚਾਰੇ ਦੀਆਂ ਦਿੱਕਤਾਂ ਉਸ ਨੂੰ ਕੱਲ੍ਹ ਦੇ ਹੀ ਬਿ- ਬਿਲਕੁਲ ਲੋਕਾਂ ਵੱਲੋਂ ਜੋ ਹੱਲ ਕੀਤਾ ਜਾਵੇਗਾ। ਉਹਨਾਂ ਵੱਲੋਂ ਆਪਣੇ ਤੌਰ ਤੇ ਵਿਵਸਥਾ ਕੀਤੀ ਜਾ ਰਹੀ ਹੈ ਤੇ ਨਾਲੇ ਪ੍ਰ- ਅ, ਪ੍ਰਸ਼ਾਸਨ ਵੱਲੋਂ ਵੀ ਚਾਰਾ ਇੱਥੇ ਪਹੁੰਚਾਇਆ ਜਾ ਰਿਹਾ ਤੇ ਨਾਲ ਦੀ ਨਾਲ ਉਹਨਾਂ ਨੇ ਇਲਾਕੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਵੀ ਇਸ ਗਊਸ਼ਾਲਾ ਦੇ ਰੱਖ ਰਖਾਵ ਲਈ, ਇਸ ਗਊ ਮਾਤਾ ਦੇ ਅ, ਸੰਭਾਲ ਦੇ ਲਈ ਅੱਗੇ ਆਓ ਤੇ ਤੁਸੀਂ ਵੀ ਆਪਣੇ ਵੱਲੋਂ ਅ, ਵੱਧ ਤੋਂ ਵੱਧ ਚਾਰੇ ਦੀ ਸੇਵਾ ਗਊਸ਼ਾਲਾ ਪਹੁੰਚਾਓ। ਆਪਣੇ ਅ, ਸਹਿਯੋਗੀ ਪ੍ਰਦੀਪ ਧੀਮਾਨ ਦੇ ਨਾਲ Mera Punjab News ਤੋਂ ਦਿਨੇਸ਼ ਲੱਲਨ, ਨੂਰਪੁਰ ਬੇਦੀ, ਰੂਪਨਗਰ।
ਸਤਿ ਸ਼੍ਰੀ ਅਕਾਲ ਜੀ। ਸਾਡਾ ਪਿੰਡ ਸੁੱਖੇ ਮਾਜਰੇ 'ਚ ਸਰਕਾਰੀ ਗਊਸ਼ਾਲਾ ਕੈਟਲ ਪੌਂਡ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਇੱਥੇ ਪਸ਼ੂਆਂ ਨੂੰ ਹਰੇ ਚਾਰੇ ਦੀ ਬਹੁਤ ਦਿੱਕਤ ਆ ਰਹੀ ਸੀ। ਇਸ ਅ, ਦਿੱਕਤ ਨੂੰ ਦੇਖਦੇ ਹੋਏ ਅਸੀਂ ਆਪਣੇ ਵਿਧਾਇਕ ਸਾਹਿਬ ਨੂੰ ਬੇਨਤੀ ਕੀਤੀ, ਅ, ਜੋ ਵੀ ਪ੍ਰਸ਼ਾਸਨ, ਪੂਰੀ ਕਮੇਟੀ ਪ੍ਰਸ਼ਾਸਨ ਦੀ ਦੇਖਦੀ ਹੈ, ਅਸੀਂ ਉਹਨਾਂ ਦੇ ਰਾਬਤੇ ਤੇ ਉਹਨਾਂ ਨੂੰ ਬੋਲਿਆ ਤੇ ਅੱਜ ਸਾਡੇ ਕੋਲ ਸਾਡੇ ਐਮਪੀ ਮਾਲਵਿੰਦਰ ਜੀ ਕੰਗ ਔਰ ਸਾਡੇ ਹਲਕਾ ਵਿਧਾਇਕ ਐਮਐਲਏ ਦਿਨੇਸ਼ ਚੱਡਾ ਜੀ ਅ, ਸਾਡੇ ਕੋਲ ਪਹੁੰਚੇ ਹੈ ਤੇ ਸਾਡੇ ਕੋਲ ਅ, ਪਹੁੰਚ ਕੇ ਉਹਨਾਂ ਨੇ ਸਾਡੀਆਂ ਸਮੱਸਿਆਵਾਂ ਸੁਣੀਆਂ। ਜਿਹੜੇ ਇੱਥੇ ਦੇ ਸਾਡੇ ਵਰਕਰ ਸੀ, ਇਹ ਜਿਹੜੇ ਵਰਕਰ ਹੈ ਹੈਂਡ ਟੂ ਮਾਊਥ ਵਾਲੇ ਬੰਦੇ ਆ ਟੋਟਲ, ਇਹ ਕਮਾ ਕੇ ਅ, ਦਿਨ ਦੀ ਦਿਹਾੜੀ ਲਾ ਕੇ ਹੀ ਆਪਣੇ ਬੱਚਿਆਂ ਨੂੰ ਅ, ਅ, ਰੋਟੀ ਖਵਾਉਂਦੇ ਆ। ਤੋਂ ਇਹਨਾਂ ਦੀ ਸੈਲਰੀ ਦਾ ਵੀ ਅ, ਬਹੁਤ ਦਿੱਕਤ ਆ ਰਹੀ ਸੀ, ਦੋ ਤਿੰਨ ਮਹੀਨੇ ਦੀ ਸੈਲਰੀ ਪੈਂਡਿੰਗ ਸੀ, ਉਹ ਵੀ ਅਸੀਂ ਵਿਧਾਇਕ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ। ਤੇ ਰਹੀ ਚਾਰੇ ਦੀ, ਚਾਰੇ ਦੀ ਵੀ ਅੱਜ ਵਿਧਾਇਕ ਸਾਹਿਬ ਸਾਨੂੰ ਆਸ਼ਵਾਸਨ ਦੇ ਕੇ ਗਏ ਆ ਵੀ ਜਿਹੜਾ ਚਾਰਾ ਹੈ ਕੱਲ ਤੱਕ ਅਸੀਂ ਕਿਸੇ ਵੀ ਹਾਲਤ ਤੱਕ ਜ- ਹਾਲਤ ਵਿੱਚ ਜਿਹੜਾ ਸਰਕਾਰੀ ਅ, ਚਾਰਾ ਆਂਦਾ ਹੈਗਾ ਜੀ, ਉਹ ਵੀ ਪੁੱਜਦਾ ਕਰਾਂਗੇ। ਤੇ ਅ, ਰਿਹਾ ਜਿਹੜਾ ਆਪਣੇ ਪੱਲਿਓਂ ਵੀ ਕਹਿੰਦੇ ਮੈਂ ਜ਼ਰੂਰ ਜਿੰਨਾ ਵੀ ਹੋ ਸਕੇ ਤਾਂ ਅਸੀਂ ਅ, ਜ਼ਰੂਰ ਭੇਜਾਂਗੇ। ਖੈਰ ਅਸੀਂ ਮੈਂ ਤਾਂ ਇਲਾਕੇ ਦੇ ਦਾਨੀ ਸੱਜਣਾ ਨੂੰ ਇਹੀ ਬੇਨਤੀ ਕਰਦਾ ਕਿ ਇਲਾਕੇ ਦੇ ਵਿੱਚ ਜਿਹੜੀਆਂ ਗਊਸ਼ਾਲਾ ਹੈ, ਛੋਟੀਆਂ ਛੋਟੀਆਂ ਗਊਸ਼ਾਲਾ ਹੈ, ਇਹ ਇੱਕ ਹੀ ਗਊਸ਼ਾਲਾ ਹੈ ਸਰਕਾਰੀ ਅ, ਗਊਸ਼ਾਲਾ, ਅ, ਚਾਰ ਸੌ ਪਲੱਸ ਗਾਵਾਂ ਨੇ ਇੱਥੇ। ਤੇ ਇਹੀ ਬੇਨਤੀ ਹੈ ਵੀ ਜਿੰਨਾ ਵੀ ਹੋ ਸਕੇ ਇਸ ਅ, ਗਊਸ਼ਾਲਾ ਦੇ ਵਿੱਚ ਅ, ਦਾਨ ਕੀਤਾ ਜਾਵੇ। ਇਹ ਹੜ੍ਹ ਦੇ ਕਾਰਨ ਇਹ ਸਥਿਤੀ ਇੱਥੇ ਆਈ ਹੈ। ਖੈਰ ਸਾਨੂੰ ਅ, ਅ, ਪੂਰਨ ਵਿਸ਼ਵਾਸ ਹੈ ਐਮਐਲਏ ਸਾਹਿਬ ਆਏ ਆ, ਜ਼ਰੂਰ ਸਾਡੀ ਮਦਦ ਕਰਨਗੇ ਜੀ। ਤੇ ਇਲਾਕੇ ਵਾਸੀਆਂ ਨੂੰ ਫੇਰ ਸਾਡੇ ਲੋਕਲ ਜਿਹੜੇ ਅ, ਇਲਾਕੇ ਦੇ ਅ, ਸੇਵਾਦਾਰ ਹੈ, ਵੈਸੇ ਤਾਂ ਕਈ ਅ, ਸੇਵਾਦਾਰ ਹੈਗੇ ਆ ਸਾਡੇ, ਅ, ਅ, ਸੰਜੂ ਭਾਜੀ ਹੈ ਜੀ ਕਾਨਪੁਰ ਅ, ਖੂਹੀ ਤੋਂ ਹੈਗੇ, ਉਹਨਾਂ ਨੇ ਸੇਵਾ ਕੀਤੀ ਬਹੁਤ ਵੱਡੀ, ਸਾਨੂੰ ਸਾਢੇ ਚਾਰ ਪੰਜ ਕਿੱਲੇ ਦਿੱਤੇ ਹੈਗੇ ਮੱਕ ਦੇ। ਤੇ ਅ, ਪੰਮਾ ਭਾਜੀ ਡੂਮੇਵਾਲ ਤੋਂ, ਹੋਰ ਵੀ ਅਲੱਗ-ਅਲੱਗ ਪਿੰਡਾਂ ਤੋਂ ਬਹੁਤ ਸਾਰੇ ਦਾਨੀ ਸੱਜਣ ਹੈ ਜਿਨ੍ਹਾਂ ਨੇ ਸੇਵਾ ਅ, ਕੀਤੀ ਹੈ ਜੀ। ਤੇ ਇਲਾਕੇ ਦੇ ਹੋਰ ਵੀ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਹੋ ਸਕੇ ਇਸ ਗਊਸ਼ਾਲਾ ਵਿੱਚ ਵੱਧ ਤੋਂ ਵੱਧ ਦਾਨ ਕਰੋ ਜੀ। ਧੰਨਵਾਦ ਜੀ।